ਜਿੱਦਾਂ ਤੁਸੀਂ ਕਿਹਾ ਵੀ ਚਾਹੇ ਉਹ F1 student visa ਆ, ਚਾਹੇ B1 ਆ, ਜਾਂ ਕਹਿ ਲਓ ਵੀ ਹੋ ਸਕਦਾ ਕੋਈ H1 ਵਾਲਾ ਵੀ ਹੋਵੇ ਜਾਂ ਕੁਝ ਵੀ ਹੋਵੇ, ਕਿਸੇ ਵੀ ਤਰੀਕੇ ਦਾ ਕੋਈ ਜਿਹੜਾ ਇੱਥੇ ਉਹ ਆਇਆ ਹੋ ਸਕਦਾ। ਸੋ ਕਿੱਦਾਂ ਦੇ ਉਹ ਜਿਹੜੇ ਇੱਕ ਤਾਂ ਹੁੰਦਾ ਵੀ ਉਹ ਕਿਹੜੇ ਨਾਨ ਇਮੀਗ੍ਰੈਂਟ ਵੀਜ਼ਾਸ ਦੇ ਉੱਤੇ ਯੂਜੂਅਲੀ ਇੱਥੇ ਆਉਂਦੇ ਆ ਤੇ ਕੀ ਉਹਨਾਂ ਦੀਆਂ ਫਿਰ ਆਪਸ਼ਨਸ ਰਹਿੰਦੀਆਂ?
ਦੇਖੋ, ਜ਼ਿਆਦਾਤਰ ਜਿਹੜੇ ਆਪਾਂ ਨੂੰ ਕੇਸ ਵਿਖੇ ਪੰਜਾਬੀਆਂ ਦੀ ਜੇ ਗੱਲ ਕਰੀਏ ਤਾਂ F1 student ਤੇ ਵੀ ਹੁਣ ਪਿਛਲੇ 3-4 ਸਾਲਾਂ 'ਚ ਆਪਾਂ ਦੇਖਿਆ ਕਾਫੀ ਆਏ ਆ।
ਹੂੰ ਹੂੰ
ਪਹਿਲਾਂ ਜਿਹੜੇ ਬਹੁਤ ਘੱਟ ਹੁੰਦੇ ਸੀਗੇ, ਕਿਤੇ ਕਿਤੇ ਜਿਹੜਾ ਵੇਖਿਆ ਨਾ, ਕਿਉਂਕਿ ਆਪਾਂ ਖੁਦ ਐਜ਼ ਅ ਸਟੂਡੈਂਟ ਆਏ ਸੀਗੇ, ਤੇ ਟੂਰਿਸਟ ਵੀਜ਼ੇ ਤੇ ਜ਼ਿਆਦਾ ਜਿਹੜੇ ਲੋਕੀ ਉਹ ਆਉਂਦੇ ਆ, ਤੇ ਕਈ ਜਿਹੜੇ C1D ਜਿਹੜਾ ਸ਼ਿਪ ਵਾਲੇ ਜਿਹੜੇ ਵੀਜ਼ੇ ਹੁੰਦੇ ਆ ਨਾ ਤੇ ਵੀ ਆਉਂਦੇ ਆ।
ਹੂੰ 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 ਹੂੰ
ਸੋ ਪਹਿਲੀ ਗੱਲ ਤਾਂ ਜਿਹੜਾ ਬੰਦਾ ਵੀਜ਼ੇ ਤੇ ਆਇਆ, ਉਹਨੂੰ ਸਲਾਹ ਇਹੀ ਹੈ ਕਿ ਤੁਸੀਂ ਆਪਣਾ ਵੀਜ਼ਾ ਜਿਹੜਾ ਮੇਨਟੇਨ ਕਰ ਸਕਦੇ ਹੋ ਤਾਂ ਕਰੋ। ਜਿੱਦਾਂ ਸਟੂਡੈਂਟ ਆ, ਜੇ ਆਇਆ ਤਾਂ ਉਹ ਸਕੂਲ ਜਾਵੇ।
ਜੀ।
ਉਹਦੇ ਨਾਲ ਕੀ ਹੁੰਦਾ ਕਿ ਜੇ ਅਸਾਈਲਮ ਤੁਹਾਡਾ ਅਸਾਈਲਮ ਆਫਿਸ 'ਚ ਨਹੀਂ ਪਾਸ ਹੁੰਦਾ ਤਾਂ ਫਿਰ ਉਹ ਤੁਹਾਨੂੰ ਇਮੀਗ੍ਰੇਸ਼ਨ ਕੋਰਟ ਮੂਹਰੇ ਨਹੀਂ ਭੇਜਦੇ, ਉੱਥੇ ਤੁਹਾਡਾ ਕੇਸ ਜਿਹੜਾ ਖਾਰਜ ਕਰ ਦਿੰਦੇ ਆ ਤੇ ਤੁਸੀਂ ਆਪਣੀ ਪੜ੍ਹਾਈ ਜਿਹੜੀ ਜਾਰੀ ਉਹ ਰੱਖ ਸਕਦੇ ਆ।
ਓਕੇ।
ਤੇ ਆਪਸ਼ਨਾਂ ਜਿਹੜੀਆਂ ਕਈ ਸਾਰੀਆਂ ਨਿਕਲ ਆਉਂਦੀਆਂ ਬੰਦਾ ਜਿਹੜਾ ਵੀਜ਼ੇ ਤੇ ਆਇਆ। ਟੂਰਿਸਟ ਵੀਜ਼ੇ ਦੀ ਜੇ ਆਪਾਂ ਗੱਲ ਕਰੀਏ ਹਨਾ,
ਹੂੰ ਹੂੰ
ਸਭ ਤੋਂ ਪਹਿਲਾਂ ਤਾਂ ਉਹ ਸਟੂਡੈਂਟ ਵੀਜ਼ੇ ਤੇ ਚੇਂਜ ਜਿਹੜਾ ਕਰਾ ਸਕਦਾ, ਜੇ ਪੜ੍ਹਨ ਲਿਖਣ ਦਾ ਮਨ ਹੋਵੇ ਬੰਦੇ ਦਾ। ਕਈ ਤਰ੍ਹਾਂ ਦੇ ਸਕੂਲ ਕਾਲਜ ਇੱਥੇ ਹੁੰਦੇ ਆ, ਯੂਨੀਵਰਸਿਟੀਜ਼, ਈਵਨ ਕਮਿਊਨਿਟੀ ਕਾਲਜ ਵੀ ਕਈ ਜਿਹੜੇ ਆ ਉਹ ਐਨਰੋਲਮੈਂਟ ਜਿਹੜੀ ਸਟੂਡੈਂਟਸ ਨੂੰ ਦਿੰਦੇ ਆ। I-20 ਤੁਹਾਨੂੰ ਫਾਰਮ ਇੱਕ ਲੈਣਾ ਹੁੰਦਾ ਯੂਨੀਵਰਸਿਟੀ ਤੋਂ ਤੇ ਤੁਸੀਂ ਸਟੂਡੈਂਟ ਵੀ ਸ਼ਿਫਟ ਜਿਹੜਾ ਕਰ ਸਕਦੇ ਆ।
ਠੀਕ ਹੈ ਜੀ। ਹੂੰ
ਇਹਦਾ ਜਿਹੜਾ ਪ੍ਰੋਸੈਸ ਆ, ਰਿਲੇਟਿਵਲੀ ਸਪੀਕਿੰਗ ਬੜਾ ਸਟ੍ਰੇਟ ਫਾਰਵਰਡ ਹੁੰਦਾ। ਸਟੂਡੈਂਟ ਜ਼ਿਆਦਾਤਰ ਦੇ ਦਿੰਦੇ ਆ ਜੇ ਸੈਂਸ ਬਣੇ ਕਿ ਬੰਦੇ ਨੇ ਕਿਉਂ ਪੜ੍ਹਾਈ ਕਰਨੀ ਹੈ।
ਹੂੰ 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 ਹੂੰ
ਤੇ ਇਸ ਤੋਂ ਇਲਾਵਾ ਜੇ ਕੋਈ ਵਿਆਹ ਵਾਲੀ ਉਮਰ ਦਾ ਤੇ ਉਹ legal ਤਰੀਕੇ ਨਾਲ ਆਇਆ ਤੇ ਉਹਦਾ ਵਿਆਹ ਹੋ ਜਾਂਦਾ US citizen ਦੇ ਨਾਲ, ਤੇ ਉਹ ਇੱਥੇ ਹੀ ਜਿਹੜਾ ਪੱਕਾ ਹੋ ਸਕਦਾ, ਉਹਨੂੰ ਕੰਟਰੀ ਆਊਟ ਕਰਨ ਦੀ ਲੋੜ ਨਹੀਂ ਹੁੰਦੀ। ਜਿਹੜਾ ਗ੍ਰੀਨ ਕਾਰਡ ਹੋਲਡਰ ਨਾਲ ਵਿਆਹ ਕਰਾਂਦਾ, ਉਹਦੇ ਵਿੱਚ ਸਾਨੂੰ ਇੱਕ ਪ੍ਰੋਬਲਮ ਆ ਜਾਂਦੀ ਆ ਕਿ ਜੇ ਬੰਦਾ ਆਊਟ ਆਫ ਸਟੇਟਸ ਹੋ ਜਾਵੇ ਤੇ ਬੰਦਾ ਕਿਸੇ ਕਾਰਨ 485 ਜਿਹੜਾ ਹੁੰਦਾ ਗ੍ਰੀਨ ਕਾਰਡ ਵਾਲਾ ਫਾਰਮ ਹੁੰਦਾ, ਉਹਨੂੰ ਫਾਈਲ ਨਾ ਕਰ ਪਾਇਆ ਹੋਵੇ, ਤੇ ਗ੍ਰੀਨ ਕਾਰਡ ਵਾਲਾ ਬੰਦਾ ਜਿਹੜਾ ਆਊਟ ਆਫ ਸਟੇਟਸ ਬੰਦੇ ਨੂੰ ਪੱਕਾ ਨਹੀਂ ਕਰਾ ਸਕਦਾ, ਸਿਟੀਜ਼ਨ ਜਿਹੜਾ ਕਰਾ ਸਕਦਾ। ਸੋ ਇਹ ਜਿਹੜੀ ਕਾਫੀ ਜਿਹੜੀ ਡਿਸਟਿੰਕਸ਼ਨ ਆ, ਤੇ ਕਈ ਵਾਰੀ ਲੋਕੀ ਬੜੇ ਹੈਰਾਨ ਹੁੰਦੇ ਆ, ਵਿਆਹ ਤੋਂ ਬਾਅਦ ਵੀ ਉਹਨਾਂ ਨੇ ਸਾਨੂੰ ਕਾਲ ਕੀਤਾ ਹੁੰਦਾ ਕਿ ਯਾਰ ਮੈਂ ਤਾਂ ਵੀਜ਼ੇ ਤੇ ਆਇਆ ਸੀਗਾ, ਮੈਂ ਇੱਥੇ ਪੱਕਾ ਹੋ ਜਾਣਾ। ਤੈਨੂੰ ਕਿਹਾ ਨਹੀਂ, ਤੈਨੂੰ ਅਜੇ ਵੇਟ ਕਰਨੀ ਪੈਣੀ ਹੈ 5 ਸਾਲ।
ਠੀਕ ਹੈ।
ਇਹਦੇ ਵਿੱਚ ਇੱਕ ਹੋਰ ਚੀਜ਼ ਦੱਸਦੀ ਹੈ ਕਿ ਜਿਹੜਾ ਵਿਆਹ ਦੇ ਬੇਸ ਤੇ ਪੱਕੇ ਹੋਣ ਦੀ ਕੋਸ਼ਿਸ਼ ਕਰ ਰਿਹਾ, ਜੇ ਉਹਦੇ ਖੁਦ ਦੇ ਸਪਾਊਸ ਨੇ ਵਿਆਹ ਦੇ ਬੇਸ ਤੇ ਗ੍ਰੀਨ ਕਾਰਡ ਲਿਆ ਤੇ ਉਹ 5 ਸਾਲਾਂ ਦੇ ਵਿੱਚ ਤੁਹਾਡੇ ਨਾਲ ਵਿਆਹ ਕਰਾ ਲੈਂਦਾ, ਉਹ ਵਿਆਹ ਜਿਹੜਾ ਹੈਗਾ ਉਹਨੂੰ ਬਿਲਕੁਲ ਉਹਦੀ ਡਬਲ ਇਨਵੈਸਟੀਗੇਸ਼ਨ ਵੀ ਜਿਹੜੀ ਹੋ ਸਕਦੀ ਹੈ। ਇਮੀਗ੍ਰੇਸ਼ਨ ਕੋਲ ਪਾਵਰ ਹੈਗੀ ਕਿ ਉਹ ਪਿੱਛੇ ਜਾ ਕੇ ਜਿਹੜਾ ਵਿਆਹ ਉਹਨੂੰ ਵੀ ਕੁਐਸਚਨ ਜਿਹੜਾ ਕਰ ਸਕਦੇ ਆ, ਕਿਉਂਕਿ ਉਹ ਮੰਨਦੇ ਆ ਕਿ ਜੇ ਕਿਸੇ ਨੇ ਗ੍ਰੀਨ ਕਾਰਡ ਵਿਆਹ ਦੇ ਥਰੂ ਲਿਆ ਤੇ ਉਹਦਾ 5 ਸਾਲਾਂ ਦੇ ਵਿੱਚ ਫਿਰ ਵਿਆਹ ਹੋ ਜਾਂਦਾ ਤੇ ਉਹ ਫਿਰ ਕਿਸੇ ਲਈ ਫਾਈਲ ਕਰ ਰਿਹਾ, ਤੇ ਉਹਨਾਂ ਨੇ ਫਿਰ ਵੇਖਣਾ ਹੁੰਦਾ ਕਿ ਪਹਿਲਾ ਵਿਆਹ ਅਸਲੀ ਸੀਗਾ ਕਿ ਨਹੀਂ ਸੀਗਾ, ਸਿਰਫ ਜਿਹੜਾ ਦੂਜੇ ਤੇ ਫੋਕਸ ਨਹੀਂ ਰਹਿੰਦਾ।
ਓਕੇ। ਹੂੰ ਓਕੇ।
ਸੋ ਤੁਸੀਂ ਸਟੂਡੈਂਟ ਬਣ ਸਕਦੇ ਆ, ਤੁਸੀਂ ਵਿਆਹ ਕਰਾ ਸਕਦੇ ਆ। ਜਿਹਨਾਂ ਕੋਲ ਪੈਸੇ ਆ, ਉਹ ਇਨਵੈਸਟਮੈਂਟ ਵਾਲਾ ਗ੍ਰੀਨ ਕਾਰਡ ਜਿਹੜਾ ਉਹ EB-5 green card ਜਿਹੜਾ ਹੁੰਦਾ, 8 ਲੱਖ ਡਾਲਰ ਜਾਂ ਫਿਰ 1 ਮਿਲੀਅਨ 50,000 ਡਾਲਰ ਖਰਚ ਕੇ ਤੁਸੀਂ ਉਹਦੇ ਵਿੱਚ ਵੀ ਜਿਹੜਾ ਪੱਕੇ ਅਮਰੀਕਾ ਦੇ ਵਿੱਚ ਹੋ ਸਕਦੇ ਆ, ਗ੍ਰੀਨ ਕਾਰਡ ਤੁਹਾਡਾ ਜਿਹੜਾ ਆ ਸਕਦਾ।
ਹੂੰ
ਤੇ ਜਿਹੜਾ ਕੋਲ ਡਿਗਰੀਆਂ ਵਗੈਰਾ ਹੈਗੀਆਂ ਤੇ ਸਟੂਡੈਂਟ ਰਾਊਟ ਤੇ ਜਾਂਦੇ ਆ, ਉਹ ਇੱਥੇ ਆਪਣਾ ਜਿਹੜਾ H1B ਵੀਜ਼ੇ ਤੇ ਚੜ੍ਹ ਸਕਦੇ ਆ ਤੇ ਅੱਗੇ ਉਹ ਜਿਹੜਾ ਗ੍ਰੀਨ ਕਾਰਡ ਵੀ ਆਪਣਾ ਪਰਸੂ ਜਿਹੜਾ ਉਹ ਕਰ ਸਕਦੇ ਆ EMPLOYMENT base ਦੇ ਥਰੂ।
ਹੂੰ ਹੂੰ ਹੂੰ
ਇੰਡੀਆ ਵਾਲਿਆਂ ਦੀ ਲਾਈਨ ਜਿਹੜੀ ਕਾਫੀ ਲੰਬੀ ਰਹਿੰਦੀ ਹੈ। ਜਿਹੜੇ ਦੂਜੇ ਪਾਕਿਸਤਾਨ ਤੋਂ, ਨੇਪਾਲ ਤੋਂ, ਓਵਰ ਪਾਪੂਲੇਟਡ ਕੰਟਰੀਆਂ ਤੋਂ ਨਹੀਂ ਹੈਗੇ, ਉਹਨਾਂ ਦੀ ਜਿਹੜੀ ਗ੍ਰੀਨ ਕਾਰਡ ਦੀ ਲਾਈਨ ਵੀ ਜਿਹੜੀ ਥੋੜੀ EMPLOYMENT based ਦੇ ਵਿੱਚ ਛੋਟੀ ਆ, 4-5 ਸਾਲ ਚ ਉਹਨਾਂ ਨੂੰ ਗ੍ਰੀਨ ਕਾਰਡ ਜਿਹੜਾ ਆ ਜਾਂਦਾ। ਤੇ ਪਰ ਇਹ ਸਾਰੇ ਜਿਹੜੇ legal ਆ, ਇਹਦੀ ਇੱਕੋ ਤਾਂ ਇੱਕੋ ਰਿਕੁਆਇਰਮੈਂਟ ਆ ਕਿ ਤੁਸੀਂ ਆਪਣਾ ਸਟੇਟਸ ਜਿਹੜਾ ਉਹ ਮੇਨਟੇਨ ਕਰਕੇ ਰੱਖਣਾ।
ਠੀਕ ਹੈ।
ਸੋ ਤੁਸੀਂ ਉਹ ਚੀਜ਼ ਜਿਹੜੀ ਬਿਲਕੁਲ ਵੇਖਿਓ ਕਿ ਜ਼ਿਆਦਾਤਰ ਕੀ ਆ ਕਿ ਜਿਹੜੇ ਲਾਇਰਸ ਆ ਨਾ, ਉਹ EMPLOYMENT base ਦਾ ਕੰਮ ਉਹਨਾਂ ਨੂੰ ਆਉਂਦਾ ਨਹੀਂ, ਉੱਦਾਂ ਮਿੱਠੇ ਜਿਹੇ ਬਣ ਕੇ ਕਹਿ ਦਿੰਦੇ ਆ ਕਿ ਨਹੀਂ ਜੀ, ਆਪਾਂ EMPLOYMENT base ਦਾ ਕਰਦੇ ਨਹੀਂ। ਤੇ ਕਈ ਵਾਰੀ ਬੰਦੇ ਨੂੰ ਉਹ ਅੱਧੀਆਂ ਆਪਸ਼ਨਾਂ ਦੀਆਂ ਉੱਦਾਂ ਹੀ ਗਾਇਬ ਕਰ ਦਿੰਦੇ ਆ ਕਿ ਆਪਣੀ ਲੈਕ ਆਫ ਨੌਲੇਜ, ਕਿ ਤੁਹਾਨੂੰ ਨਹੀਂ ਆਉਂਦਾ, ਫਿਰ ਭਾਈ ਇਹਦਾ ਪੂਰੀ ਤਾਂ ਬੰਦੇ ਨੂੰ ਸਲਾਹ ਦਿਓ।
ਹੂੰ
ਸੋ ਫੋਰ ਐਗਜ਼ਾਮਪਲ, ਜੇ ਬੰਦਾ ਆਇਆ ਪਾਕਿਸਤਾਨ ਤੋਂ,
ਜੀ,
ਡਿਗਰੀ ਦਾ ਭਾਵੇਂ ਨਾਨ ਡਿਗਰੀ ਦਾ ਨਾ, ਸਕਿਲਡ ਵਰਕਰ ਆ ਭਾਵੇਂ ਐਡਵਾਂਸ ਪ੍ਰੋਫੈਸ਼ਨਲ ਆ, ਜੇ ਉਹ ਆ ਕੇ ਇੱਥੇ ਸਟੂਡੈਂਟ ਵੀਜ਼ਾ ਆਪਣਾ ਮੇਨਟੇਨ ਰੱਖਦਾ ਤੇ ਕੰਟਰੀ ਦੀ ਜਿਹੜੀ ਲਾਈਨ ਉਹ ਛੋਟੀ ਆ, ਉਹ ਸਿੱਧੇ EMPLOYMENT base ਦੇ ਥਰੂ ਵੀ ਭਾਵੇਂ ਰੈਸਟੋਰੈਂਟ ਆ, ਭਾਵੇਂ ਕੋਈ ਵੀ ਜਿਹੜੇ ਅਦਾਰੇ ਪਦਾਰੇ ਉਹਨੂੰ ਜਿਹੜੇ ਕੰਮ ਦਿੰਦੇ ਆ, ਉਹ ਤੋਂ ਪੱਕਾ ਹੋ ਸਕਦਾ। ਤੇ ਜੇ ਬੰਦੇ ਦਾ ਇੱਕ ਹੋਰ ਚਾਂਸ ਬਣ ਜਾਂਦਾ, ਜ਼ਿਆਦਾ ਡੈਫੀਨੇਟਿਵ ਰਾਊਟ ਬਣ ਜਾਂਦਾ ਕਿ ਨਾਲ ਦੇ ਨਾਲ ਉਹ ਆਪਣੇ EMPLOYER ਦੇ ਕੋਲੋਂ ਵੀ ਪੱਕਾ ਜਿਹੜਾ ਹੋ ਸਕਦਾ, ਤੇ ਉਹ ਵਾਲੀ ਆਪਸ਼ਨ ਤੁਸੀਂ ਖਤਮ ਨਹੀਂ ਕਰਨੀ ਹੈ।
ਠੀਕ ਹੈ।
ਤੇ ਜੇ ਤੁਸੀਂ legal ਆਏ ਆ ਤਾਂ ਓਬਵੀਅਸਲੀ ਤੇ ਉਹ ਪਹਿਲਾਂ ਆਪਣਾ ਚੈੱਕ ਕਰੋ ਕਿ ਜਿਹੜਾ ਵਕੀਲ ਆ ਉਹ ਉਹਨੂੰ EMPLOYMENT immigration ਦਾ ਪਤਾ ਕਿ ਉੱਦਾਂ ਜੱਬਲੀਆਂ ਮਾਰੀ ਜਾਂਦਾ। ਸੋ ਜਿਹੜੇ ਪ੍ਰੈਕਟਿਸ ਏਰੀਆ ਜਿਹੜਾ ਕ੍ਰਾਸ ਓਵਰ ਜਿਹੜਾ ਉਹ ਕਰਦਾ।
ਹੂੰ ਹੂੰ ਹੂੰ
ਸੇਮ ਥਿੰਗ ਜਿਹੜਾ ਵਿਆਹ ਸ਼ਾਦੀ ਦੇ ਮਸਲੇ 'ਚ ਪੈ ਗਿਆ, ਉਹ 'ਚ ਤੁਸੀਂ ਵੇਖੋ ਕਿ ਵੇਵਰ ਵਗੈਰਾ ਸਾਰੇ, ਪੇਰੋਲ ਪਰੂਲ, ਇਹ ਤੁਹਾਡੇ ਵਕੀਲ ਨੂੰ ਪਤਾ ਕਿ ਸਿਰਫ ਤੇ ਸਿਰਫ ਅਸਾਈਲਮ ਤੇ ਜਿਹੜਾ ਫੋਕਸ ਆ, ਕਿਉਂਕਿ ਇਹ ਕ੍ਰਾਸ ਓਵਰ ਜਿਹੜੇ ਏਰੀਆਜ਼ ਹੁੰਦੇ ਆ ਇਨਵੈਸਟਮੈਂਟ ਦਾ, EMPLOYMENT ਦਾ ਤੇ ਮੈਰਿਜ ਦਾ, ਸੋ ਇਹਦੇ ਵਿੱਚ ਕਈ ਵਾਰੀ ਬੰਦੇ ਕੋਲ ਹੋਰ ਆਪਸ਼ਨਸ ਨਿਕਲ ਆਉਂਦੀਆਂ ਜੇ ਉਹ legal ਤਰੀਕੇ ਨਾਲ ਆਇਆ ਹੋਵੇ।